ਟੈਟੂ ਬਣ ਰਿਹਾ ਹੈ ਹਰਮਨ ਭੈਣ ਦੇ। ਭੈਣ ਦੀ ਸਟੋਰੀ ਬਹੁਤ ਮੋਟੀਵੇਸ਼ਨਲ ਆ, ਹਨਾ, ਤੇ ਜਰੂਰ ਸੁਣਿਓ, ਸ਼ੇਅਰ ਕਰਿਓ। ਭੈਣ, ਟੈਟੂ ਬਣਾ ਰਹੇ ਹੋ, ਕੈਂਸਰ ਨੂੰ ਮਾਤ ਦਿੱਤੀ ਆ, ਹਨਾ?
ਹਾਂਜੀ ਵੀਰ।
ਦੱਸਿਓ ਮਾੜਾ ਜਿਹਾ ਕੀ ਮੋਟੀਵੇਟ ਦੀ। ਬਾਬਾ ਦੀਪ ਸਿੰਘ ਦਾ ਟੈਟੂ ਬਣ ਰਿਹਾ ਨਾ?
ਹਾਂਜੀ, ਬਾਬਾ ਦੀਪ ਸਿੰਘ ਜੀ ਤੇ ਸ਼ਿਵ ਜੀ ਮਹਾਰਾਜ।
ਜੀ।
ਹਾਂਜੀ, ਇਹ ਵੀਰ ਜੀ ਮੈਨੂੰ 2021 ਚ ਹੋਇਆ ਸੀਗਾ ਕੈਂਸਰ।
ਜੀ। ਜੀ।
ਤੇ ਮੈਨੂੰ ਆਲਮੋਸਟ ਲਾਈਕ 1 ਸਾਲ ਲੱਗ ਗਿਆ ਮਤਲਬ ਕਿ ਸਾਰਾ ਰਿਕਵਰ ਹੁੰਦਿਆਂ। ਤੇ ਉਹ ਜਿੱਦਾਂ ਮੈਨੂੰ ਪਤਾ ਚੱਲਿਆ ਕਿ ਮਤਲਬ ਕਿ ਕੈਂਸਰ, ਮੈਨੂੰ ਕੋਈ ਮਤਲਬ ਸਿੰਪਟਮ ਨਹੀਂ ਸੀ, ਕੋਈ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀ, ਐਵੇਂ ਹੀ ਬਸ ਡਾਕਟਰ ਕੋਲ ਗਈ ਤੇ ਟੈਸਟ ਉਹਨਾਂ ਨੇ ਲਿਖਤਾ।
ਜੀ। ਓਕੇ। ਜੀ।
ਤੇ ਮਤਲਬ ਇਹੋ ਜਿਹੇ ਤਰੀਕੇ ਦਾ ਸੀ ਕਿ ਮਤਲਬ 3 ਮਹੀਨੇ 'ਚ ਬੰਦਾ ਖਤਮ ਹੋ ਜਾਂਦਾ, ਮਤਲਬ ਜਿੱਦਾਂ।
ਇਹ ਤੁਹਾਨੂੰ ਡਾਕਟਰ ਨੇ ਕਿਹਾ ਇਹ?
ਹਾਂਜੀ।
ਅੱਛਾ।
ਜਿੱਦਾਂ ਮੈਨੂੰ ਪਤਾ ਚੱਲਿਆ, ਮੈਂ ਅਲਟਰਾਸਾਊਂਡ ਆਪਣਾ ਕੈਂਸਲ ਕਰਾਤਾ ਕਿ ਕੀ ਕਰਨਾ ਹੈ, ਮੈਨੂੰ ਕਿਹੜਾ ਕੁਛ ਹੈਗਾ ਇਹਦੇ ਉਹ ਕੰਮ ਤੋਂ ਮਤਲਬ।
ਜੀ।
ਔਰ ਮੈਨੂੰ ਉਹਨਾਂ ਦੇ ਵਾਰ-ਵਾਰ ਮੈਸੇਜ ਆਈ ਜਾਂਦੇ ਸੀਗੇ ਕਿ ਕੈਂਸਲ ਨਹੀਂ ਹੋਣ ਡਿਆ ਤੁਹਾਡਾ ਅਲਟਰਾਸਾਊਂਡ। ਮੈਨੂੰ ਹਲੇ ਵੀ ਯਾਦ ਹੈ, ਮੇਰਾ ਫਰਾਈਡੇ ਨੂੰ ਅਲਟਰਾਸਾਊਂਡ ਸੀਗਾ ਤੇ ਮੈਨੂੰ ਵੀਰਵਾਰ ਸ਼ਾਮ ਤੱਕ ਇਹੀ ਮੈਸੇਜ ਆਇਆ, ਤੁਹਾਡਾ ਅਲਟਰਾਸਾਊਂਡ ਨਹੀਂ ਕੈਂਸਲ।
ਜੀ।
ਮੈਂ ਬੜੀ ਵਾਰੀ ਕੈਂਸਲ ਕੀਤਾ ਤੇ ਮੈਂ ਖਿੱਝ ਕੇ ਕਿ ਚੱਲ ਦਫਾ ਕਰ ਆਹੋ ਤੇ ਚੱਲ ਹੀ ਜਾਂਦੇ ਆ।
ਓਕੇ। ਚੱਲ ਕਰੇ ਦੋ। ਠੀਕ ਹੈ।
ਤੇ ਮੈਂ ਮਤਲਬ ਫਰਾਈਡੇ ਨੂੰ ਗਈ ਉੱਥੇ।
ਜੀ।
ਤੇ ਉਹ ਮਤਲਬ ਸਾਰਾ ਫਿਰ ਮੈਨੂੰ ਉਹਨਾਂ ਨੇ ਟੈਸਟ ਟੂਸਟ ਕਰਕੇ ਫਿਰ ਅੱਗੇ ਡਾਕਟਰ ਨੇ ਬੁਲਾ ਲਿਆ ਮੈਨੂੰ।
ਜੀ।
ਤੇ ਫਿਰ ਮਤਲਬ ਬਾਇਓਪਸੀ ਕੀਤੀ। ਮਤਲਬ ਉਹ ਦਿਨਾਂ 'ਚ ਹੀ, ਜਿੱਦਾਂ ਹਫਤੇ 'ਚ ਮੈਨੂੰ ਪਤਾ ਚੱਲ ਗਿਆ ਤੇ ਹਫਤੇ ਦੇ ਵਿੱਚ ਵਿੱਚ ਮਤਲਬ ਮੇਰਾ ਇੱਥੋਂ ਤੱਕ ਟਿਊਮਰ ਆ ਗਿਆ।
ਜੀ। ਅੱਛਾ, ਗਲੇ ਦਾ ਸੀ ਤੁਹਾਨੂੰ, ਹਨਾ?
ਹਫਤੇ 'ਚ ਹਾਂਜੀ, ਤੇ ਹਫਤੇ 'ਚ ਮਤਲਬ ਐਡਾ ਵੱਡਾ ਹੋ ਗਿਆ।
ਓਕੇ।
ਮਤਲਬ ਮੈਨੂੰ ਕੋਈ ਉਸ ਬਾਰੇ ਮਤਲਬ ਹਲੇ ਮੈਂ ਮਤਲਬ ਜਿਹੜੇ ਫੀਲਡ 'ਚ ਆ, ਹੈਲਥ ਫੀਲਡ 'ਚ ਆ, ਮੈਨੂੰ ਉਸ ਬਾਰੇ ਕੋਈ ਨੌਲੇਜ ਨਹੀਂ ਸੀ ਕਿ ਇੰਨੀ ਜਲਦੀ ਫੈਲਦਾ ਹੈ।
ਓਕੇ। ਅੱਛਾ।
ਤੇ ਫਿਰ ਜਦੋਂ ਮਤਲਬ ਫਿਰ ਮੇਰੀ ਮਤਲਬ ਉਹਨਾਂ ਨੇ ਕਿਹਾ ਤੁਸੀਂ 3 ਮਹੀਨੇ 'ਚ ਸਰਜਰੀ ਕਰਾ ਲਓ ਤੇ ਨਹੀਂ ਤੇ ਮਤਲਬ ਕਿ ਜਾਂ ਤੇ ਜੀ ਲਓ ਤੇ ਜਾਂ ਨਾ ਜੀਓ, ਬਸ ਦੋ ਹੀ ਚਾਂਸ ਆ ਤੁਹਾਡੇ ਕੋਲ।
ਜੀ। ਓਕੇ।
ਤੇ ਸਰਜਰੀ ਫਿਰ ਇੱਥੇ ਮੈਂ ਡਰਦੀ ਸੀ ਥੋੜ੍ਹਾ ਕਿ ਕਹਿੰਦੇ ਸੀ ਕਿ ਤੁਹਾਡੀ ਆਵਾਜ਼ ਚੱਲ ਜਾਏਗੀ ਤੇ
ਵੀ ਜੇ ਸਰਜਰੀ ਦੇ ਵਿੱਚ ਤੁਹਾਨੂੰ ਮਤਲਬ ਆਵਾਜ਼ ਆ ਸਕਦੀ ਹੈ ਤੁਹਾਡੀ?
ਹਾਂਜੀ, ਉਹਨਾਂ ਨੇ ਮਤਲਬ ਪਹਿਲਾਂ ਹੀ ਸਾਈਨ ਸੂਈਨ ਕਰਵਾ ਲਏ ਜੇ ਮਤਲਬ ਸਰਜਰੀ ਹੋਊਗੀ ਤੇ ਸਾਈਨ ਕਰ ਦਿਓ, ਇੱਥੇ ਕੋਈ ਸਾਡੀ ਕੋਈ ਗਰੰਟੀ ਨਹੀਂ ਆਵਾਜ਼ ਦੀ। ਤੇ ਥੋੜ੍ਹਾ ਜਿਹਾ ਮੈਨੂੰ ਥੋੜ੍ਹਾ ਗਾਉਣ ਗੂਣ ਦਾ ਵੀ ਸ਼ੌਂਕ ਸੀ ਤੇ ਬਾਕੀ ਥੋੜ੍ਹਾ ਇੱਦਾਂ ਹੀ ਹੁੰਦਾ ਕਿ ਆਪਾਂ ਮਤਲਬ ਗੱਲ ਜਦੋਂ ਸ਼ੁਰੂ ਤੋਂ ਆਪਾਂ ਬੋਲਦੇ ਆਉਂਦੇ ਤੇ ਕੀ ਕਰਾਂਗੇ, ਮਤਲਬ ਆਵਾਜ਼ ਹੀ ਨਾ ਹੋਊਗੀ।
ਠੀਕ ਹੈ ਜੀ। ਕੀ ਕਰਾਂਗੇ, ਹਨਾ? ਹੂੰ।
ਤੇ ਪਰ ਚਲੋ ਸਰਜਰੀ ਮੇਰੀ ਮਤਲਬ ਕਿ ਵਾਹਿਗੁਰੂ ਦੀ ਕਿਰਪਾ ਕਿ 13 ਅਪ੍ਰੈਲ ਵਿਸਾਖੀ ਵਾਲੇ ਦਿਨ ਮੇਰੀ ਸਰਜਰੀ ਉਹਨਾਂ ਨੇ ਕੀਤੀ ਤੇ ਮਤਲਬ ਸਾਰਾ ਕੁਝ ਠੀਕ ਠਾਕ ਹੋਇਆ।
ਵਾਹਿਗੁਰੂ, ਠੀਕ ਹੈ ਜੀ।
ਮਤਲਬ ਕਰੋਨਾ ਦਾ ਉਦੋਂ ਸਾਰਾ ਕੁਝ ਚੱਲਦਾ ਪਿਆ ਸੀ, ਨਾ ਕੋਈ ਜਾ ਸਕਦਾ ਸੀ ਉੱਥੇ।
ਅੱਛਾ ਜੀ। ਓਕੇ।
ਕੱਲੀ ਆਪਰੇਸ਼ਨ ਕਰਾਉਣ ਗਈ ਮੈਂ, ਅਗਲੇ ਦਿਨ ਕੱਲੀ ਵਾਪਸ ਆ ਗਈ।
ਬੱਲੇ ਬੱਲੇ ਬੱਲੇ। ਹੈਂ।
ਕੱਲੀ। ਤੇ ਮਤਲਬ ਉਹ ਜੋ ਜੋ ਵੀ ਟਾਈਮ ਮਤਲਬ ਲੰਘਿਆ ਗਿਆ ਸੀ ਵੀ ਧੰਨ ਧੰਨ ਬਾਬਾ ਦੀਪ ਸਿੰਘ, ਬਸ ਆਹੀ ਮਨ 'ਚ ਆਉਂਦਾ ਸੀ ਕਿ ਬਾਬਾ ਜੀ ਤੁਸੀਂ ਮਤਲਬ ਕਿ ਇੱਥੋਂ ਤੱਕ ਮੈਨੂੰ ਮਤਲਬ ਕਿ
ਹੂੰ।
ਬਚਾਇਆ ਵਾ ਤੇ ਅੱਗੇ ਵੀ ਤੁਸੀਂ ਲੈ ਕੇ ਜਾਣਾ ਹੈ, ਹਨਾ।
ਹੂੰ। ਜੀ।
ਸੋ ਉਹੀ ਸਾਰਾ ਮਤਲਬ ਕਿੱਦਾਂ ਆਪਾਂ ਆਪਣੇ ਆਪ ਨਾਲ ਲੜਦੇ ਹਾਂ, ਕਿਵੇਂ ਉਹ ਕੀ ਮਾਹੌਲ ਹੁੰਦਾ ਹੈ ਪੂਰਾ, ਮਤਲਬ ਕਿ ਸਾਲ ਮੈਨੂੰ ਲੱਗਿਆ ਰੇਡੀਏਸ਼ਨ ਦੇ ਵਿੱਚ। ਤੇ
ਟਰੀਟ ਆਫਟਰ ਮਤਲਬ ਆਪਰੇਸ਼ਨ ਉਸ ਤੋਂ ਬਾਅਦ?
ਹਾਂਜੀ, ਆਪਰੇਸ਼ਨ ਤੋਂ ਬਾਅਦ ਮਤਲਬ ਇਹੋ ਜਿਹੀ ਚੀਜ਼ ਹੈਗੀ ਹੈ, ਮਤਲਬ ਤੁਹਾਨੂੰ ਮਤਲਬ ਖੜ੍ਹੇ ਹੁੰਦਿਆਂ ਹੁੰਦਿਆਂ ਸਾਲ ਲੱਗ ਜਾਂਦਾ ਆਰਾਮ ਨਾਲ।
ਓਕੇ।
ਰੇਡੀਏਸ਼ਨ ਹੁੰਦੀ ਆ ਤੁਹਾਡੀ, ਹੈ ਨਾ, ਫਿਰ ਵਾਰ-ਵਾਰ ਟੈਸਟ ਹੋਣੇ ਆ ਤੁਹਾਡੇ।
ਜੀ। ਜੀ।
ਤੇ ਮਤਲਬ ਇੰਨੀ ਕੁ ਜ਼ਿਆਦਾ ਬੰਦੇ ਨੂੰ ਵੀਕਨੈਸ ਆ ਜਾਂਦੀ ਹੈ, ਮਤਲਬ ਨੋਰਮਲ ਹੁੰਦਿਆਂ ਮਤਲਬ ਇਮੋਸ਼ਨਲੀ ਵੀ ਅਤੇ ਫਿਜ਼ੀਕਲੀ ਵੀ, ਮਤਲਬ ਘੱਟੋ ਘੱਟ ਤੇ ਸਾਲ ਤੋਂ ਹੀ ਲੈ ਕੇ ਚੱਲੋ ਕਿ ਸਾਲ ਲੱਗ ਜਾਂਦਾ ਹੈ।
ਹੂੰ
ਸੋ
ਮਤਲਬ ਉਹ ਦੌਰਾਨ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਜਾਣੀ ਮਤਲਬ ਤੁਹਾਨੂੰ ਸਟਰੈਂਥ ਮਿਲੀ ਆ ਬਾਬਾ ਜੀ ਤੋਂ, ਹਨਾ?
ਬਹੁਤ ਜ਼ਿਆਦਾ ਵੀਰ ਜੀ, ਮੈਂ ਮਤਲਬ ਮੇਰੇ ਪੇਰੈਂਟਸ ਆਏ ਇੱਥੇ, ਮੇਰੇ ਮਤਲਬ ਘਰੇ ਮੇਰੇ ਨਾਨਾ ਜੀ ਨਾਨੀ ਜੀ ਇੱਕੋ ਮਹੀਨੇ 'ਚ ਡੈਥ ਹੋ ਗਈ।
ਹੂੰ।
ਮੇਰੇ ਮਦਰ ਮਤਲਬ ਜਿੱਦਾਂ ਹੁੰਦਾ ਨਾ ਲੁਕ ਲੁਕ ਕੇ ਬੰਦਾ ਰੋਂਦਾ ਹੈ, ਘਰ ਦੇ ਮੈਨੂੰ ਵੇਖ ਕੇ ਮਤਲਬ ਕਿ ਚੁੱਪ ਕਰ ਜਾਂਦੇ ਤੇ ਮੈਂ ਉਹਨਾਂ ਨੂੰ ਵੇਖ ਕੇ ਮਤਲਬ ਇੱਕ ਦੂਜੇ ਦੀ ਸਟਰੈਂਥ ਬਣੇ।
ਅੱਛਾ। ਹੂੰ ਹੂੰ।
ਅਤੇ ਮਤਲਬ ਮੈਂ ਮਤਲਬ ਟੈਟੂ ਮੇਰਾ ਕਦੀ ਵੀ ਮਕਸਦ ਨਹੀਂ ਰਿਹਾ ਬਣਾਉਣ ਦਾ। ਮਤਲਬ ਮੇਰਾ ਇੱਥੇ ਟਾਂਕੇ ਲੱਗੇ ਹੋਏ ਆ ਨਾ, ਮੈਂ ਬੜੀ ਵਾਰੀ ਸੋਚਦਾ ਇੱਥੇ ਕੁਛ ਬਣਵਾ ਲਾਂ, ਇੱਥੇ ਕੁਛ ਇਹਨੂੰ ਲਗਾ ਦਾਂ ਹੈ ਨਾ ਕਿਸੇ ਤਰੀਕੇ।
ਅੱਛਾ ਜੀ। ਜੀ। ਵੀ ਇਹਨੂੰ ਲੁਕੋ ਲਵਾਂ, ਹਨਾ? ਠੀਕ ਹੈ।
ਫਿਰ ਮਤਲਬ ਹੌਲੀ ਹੌਲੀ ਇਹ ਸੋਝੀ ਆਉਂਦੀ ਆ ਕਿ ਮਤਲਬ ਇਹ ਸਾਡੀ ਮਤਲਬ ਇੱਕ ਜਰਨੀ ਨੂੰ ਡਿਪਿਕਟ ਕਰਦਾ ਹੈ ਕਿ ਮਤਲਬ ਤੁਸੀਂ ਕਿਹੜੀ ਚੀਜ਼ ਚੋਂ ਲੰਘੇ ਆ ਅਤੇ ਤੁਸੀਂ ਕਿੱਦਾਂ ਲੰਘੇ ਆ।
ਹੂੰ। ਬਿਲਕੁਲ। ਕਿੱਦਾਂ ਲੱਗਿਆ।
ਅਤੇ ਮਤਲਬ ਹੁਣ ਕੋਈ ਮੈਨੂੰ ਪੁੱਛੂਗਾ ਕਿ ਮੈਨੂੰ ਮਤਲਬ ਆਹ ਮੈਂ ਹੁਣ ਕੋਈ ਗੋਰਾ ਮਤਲਬ ਕੈਨੇਡੀਅਨ ਆ ਕੇ ਮੈਨੂੰ ਪੁੱਛ ਲੇ, ਮੈਨੂੰ ਨਹੀਂ ਪਤਾ ਕਿ ਮੈਂ ਕੀ ਕੀ ਦੱਸਾਂ ਅੱਗੋਂ ਕਿ ਬਾਬਾ ਜੀ ਕਿਹੜੇ ਬਾਬਾ ਜੀ ਸੀ।
ਜੀ।
ਅਸੀਂ ਇਹੀ ਕਹਿ ਸਕਦੇ ਸਾਡੇ ਗੋਡ ਹੈ ਨਾ, ਸਾਨੂੰ ਮਤਲਬ ਜਨਰਲੀ ਤਾਂ ਇਹੀ ਕਹਿ ਸਕਦੇ।
ਬਿਲਕੁਲ।
ਅਤੇ ਫਿਰ ਮੈਂ ਮਤਲਬ ਇੱਦਾਂ ਸੋਚਿਆ, ਮੈਂ ਕਿਹਾ ਚਲੋ ਜੇ ਮੈਂ ਟੈਟੂ ਬਣਵਾਉਂਗੀ, ਮੈਨੂੰ ਇੱਥੇ ਇੰਨਾ ਕੁ ਰਿਵਾਜ਼ ਹੈ ਟੈਟੂਆਂ ਦਾ। ਇੱਕ ਤਾਂ ਮਤਲਬ ਸਾਡੇ ਆਪਣੇ ਬੰਦੇ ਜਿਹੜੇ ਹੈ ਨਾ ਪੰਜਾਬੀ ਬਹੁਤ ਜ਼ਿਆਦਾ ਮਤਲਬ ਰਿਲੀਜੀਅਸ ਟੈਟੂ ਮਤਲਬ ਅੱਜ ਕੱਲ੍ਹ ਚਲੋ ਚੱਲ ਰਹੇ ਨੇ, ਬਟ ਇੰਨੇ ਜ਼ਿਆਦਾ ਟਰੈਂਡਿੰਗ 'ਚ ਨਹੀਂ ਹੈਗੇ ਕਿ ਜਿਵੇਂ ਮਤਲਬ ਆਪਾਂ ਕਿ ਹਰ ਕੋਈ ਬੰਦਾ ਨਹੀਂ ਸੋਚਦਾ ਰਿਲੀਜੀਅਸ ਟੈਟੂ ਬਣਾਉਣ ਵਾਸਤੇ।
ਹਾਂ, ਨਹੀਂ ਸੱਚਾਈ। ਹਾਂ, ਜਿਵੇਂ ਇੱਧਰਲੇ ਕਲਚਰਲ ਗੋਰੇ ਸੋਚਦੇ ਆ ਨਾ।
ਹਾਂਜੀ, ਗੋਰੇ ਸਾਡੇ ਟੈਟੂ ਬਣਵਾ ਲੈਂਦੇ, ਗੋਰਿਆਂ ਨੇ ਓਮ ਲਿਖਾਇਆ ਹੁੰਦਾ, ਏਕ ਓਂਕਾਰ ਲਿਖਾਇਆ ਹੁੰਦਾ, ਭਾਵੇਂ ਉਹਨਾਂ ਨੂੰ ਮਤਲਬ ਇਹ ਹੁੰਦਾ ਕਿ ਹਾਂਜੀ ਓਮ ਹਿੰਦੂ ਦਾ ਸਿੰਬਲ ਆ, ਉਹਨਾਂ ਨੂੰ ਬਹੁਤੀ ਜ਼ਿਆਦਾ ਨੌਲੇਜ ਨਹੀਂ ਹੁੰਦੀ, ਬਟ ਇੰਨਾ ਕੁ ਹੁੰਦਾ ਹੈ।
ਓਕੇ। ਜੀ ਜੀ, ਬਿਲਕੁਲ। ਨਹੀਂ, ਬਾਹਲਾ ਨਹੀਂ।
ਸੋ ਮੇਰੀ ਇਹ ਸੋਚ ਸੀਗੀ ਕਿ ਚਲੋ ਮੈਨੂੰ ਸਟਰੈਂਥ ਮਿਲੀ ਅਤੇ ਮੈਂ ਚਲੋ ਮੈਂ ਇਹ ਬਣਵਾਉਂਦੀ ਹਾਂ ਕਿ ਕੋਈ ਮੈਨੂੰ ਪੁੱਛੂਗਾ ਤੇ ਮੈਂ ਮਤਲਬ ਦੱਸ ਸਕਦੀ ਕਿ ਮੈਨੂੰ ਕਿੱਥੋਂ ਸਟਰੈਂਥ ਮਿਲੀ ਸੀ।
ਹੂੰ।
ਅਤੇ ਸੋ ਮਤਲਬ ਇਹੀ ਜਰਨੀ ਕਹਿ ਸਕਦੇ ਹਾਂ ਤੁਸੀਂ
ਠੀਕ ਹੈ ਜੀ। ਇਹਦੇ 'ਚ ਇੱਕ ਗੱਲ ਆ, ਮਤਲਬ ਤੁਹਾਡੀ ਗੱਲ ਸੀ, ਤੁਹਾਨੂੰ ਸਟਰੈਂਥ ਬਾਬਾ ਦੀਪ ਸਿੰਘ ਤੋਂ ਮਿਲੀ ਆ ਨਾ, ਵੀ ਇਹਦੇ 'ਚ।
ਕਿ ਦੋ।